ਵਾਟਸਅਪ ਗਾਇਜ਼, ਕੀ ਹਾਲ ਚਾਲ ਸਾਰਿਆਂ ਦਾ? ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੋ ਮਿੱਤਰੋ, ਤੁਸੀਂ ਪੁੱਛਦੇ ਸੀ ਨਾ ਸਾਨੂੰ ਆਈਬੀ ਗਰੁੱਪ ਦੀ ਜਿਹੜੀ ਪਰਿਵਰਤਨ ਸਕੀਮ ਆ, ਉਹਦੇ ਬਾਰੇ ਸਾਨੂੰ ਦੱਸੋ। ਤਾਂ ਮੈਂ ਕਿਹਾ ਚਲੋ ਅੱਜ ਵੀਡੀਓ ਪਾਉਂਦੇ ਆ ਤੁਹਾਡੀ ਫਰਮਾਇਸ਼ ਤੇ। ਤਾਂ ਬ੍ਰਦਰ, ਜਿਹੜਾ ਮੇਰਾ ਫਾਰਮ ਆ ਨਾ, ਇੱਕ ਤਾਂ ਇਹ ਆ ਕਿ ਪਹਿਲਾਂ ਮੇਰਾ ਖੁਦ ਦਾ ਫਾਰਮ ਆ, ਦੂਜਾ ਕਿ ਜਿਹੜਾ ਮੇਰਾ ਫਾਰਮ ਆ ਉਹ ਟੋਟਲੀ ਆਈਬੀ ਗਰੁੱਪ ਦੇ ਨਾਲ ਮੈਂ ਕੰਟਰੈਕਟ ਫਾਰਮਿੰਗ ਕਰਦਾ ਆ। ਤਾਂ ਇਹ ਹੈਗਾ ਆ ਮੇਰਾ ਈਸੀ Poultry farm, ਜਿਹਨੂੰ ਕਹਿ ਦਿੰਦੇ ਆ ਪਰਿਵਰਤਨ ਛੇਵੀਂ, ਜਿੱਦਾਂ ਕਿ ਜੋ ਕਿ ਮੇਰਾ ਫਾਰਮ ਆ, ਬੜਾ ਚਰਚਾ ਵਿੱਚ ਆ ਅੱਜ ਕੱਲ੍ਹ ਆਈਬੀ ਗਰੁੱਪ ਈਸੀ ਫਾਰਮ ਜਿਹੜੀ ਸਕੀਮ ਆ। ਤਾਂ ਆਪਾਂ ਗੱਲ ਕਰੀਏ ਸਕੀਮ ਦੀ, ਇਹ ਹੁੰਦੀ ਕੀ ਆ। ਦੋ ਤਰ੍ਹਾਂ ਦੇ Poultry farm ਆਉਂਦੇ ਆ, ਮਤਲਬ ਦੋ ਕਹਿ ਲਓ, ਤਿੰਨ ਕਹਿ ਲਓ। ਇੱਕ ਆਪਣਾ ਨੋਰਮਲ ਆ ਮਿੱਤਰੋ, ਜਿਹਦੇ ਵਿੱਚ ਨੋਰਮਲੀ ਫੀਡਰ ਹੁੰਦੇ ਆ, ਡਰਿੰਕਰ ਹੁੰਦੇ ਆ। ਜੇ ਤੁਸੀਂ ਨਹੀਂ ਦੇਖੇ ਤਾਂ ਮੇਰਾ ਦੂਸਰਾ ਫਾਰਮ ਵੀ ਹੈਗਾ ਆ, ਉਹ ਹੈਗਾ ਆ ਨੋਨ ਏਸੀ, ਮੈਂ ਉਹਦੀ ਵੀਡੀਓ ਵੀ ਲੈ ਕੇ ਆਉਂਗਾ ਜਲਦੀ। ਤਾਂ ਜੇ ਆਪਾਂ ਗੱਲ ਕਰੀਏ ਇਕੱਲਾ ਈਸੀ ਬਾਰੇ ਨਾ, ਪਰਿਵਰਤਨ ਸਕੀਮ ਬਾਰੇ, ਇਹਦੇ ਵਿੱਚ ਇੱਦਾਂ ਆ ਕਿ ਜਿਹੜਾ ਨੋਰਮਲ ਫਾਰਮ ਆ ਨਾ, ਉਹਦੇ ਵਿੱਚ ਜੇ ਬੱਚੇ ਪੈਂਦੇ ਆਪਣੇ 5000, ਫਾਰਮ ਦੀ ਕਪੈਸਿਟੀ ਆ 5000, ਤਾਂ ਈਸੀ ਵਿੱਚ ਡਬਲ ਹੋ ਜਾਂਦੀ ਆ। ਜੇ ਉਹਦੇ 'ਚ ਤੁਹਾਡੇ 5000 ਬੱਚੇ ਪੈਂਦੇ ਨਾ, ਤਾਂ ਇਹਦੇ ਵਿੱਚ ਤੁਹਾਡੇ 9000 ਬੱਚੇ ਪੈਣੇ ਆ, 9000 ਪਊਗੇ, 9500 ਪਊਗੇ, ਮਤਲਬ ਡਬਲ ਹੀ ਕਹਿ ਲਓ ਚਲੋ। ਤਾਂ ਬੱਚੇ ਤੱਕ ਤਾਂ ਬੱਚੇ ਜ਼ਿਆਦਾ ਵੱਧ ਜਾਂਦੇ ਆਪਣੇ, ਹੈ ਨਾ। ਦੂਜੇ ਇਹ ਆ ਕਿ ਬੱਚੇ ਵਧੀਆ ਪਲਦੇ ਤਾਂ ਬੱਚੇ ਦੀ ਗਰੋਥ ਜਲਦੀ ਹੁੰਦੀ ਆ। ਜਿੱਦਾਂ ਨੋਰਮਲ ਫਾਰਮ 'ਤੇ ਐਵਰੇਜ ਆਉਂਦੀ ਆ 30 ਦਿਨ ਦੇ ਵਿੱਚ 2 ਕਿੱਲੋ ਮੰਨ ਕੇ ਚੱਲੋ, ਤਾਂ ਤੁਹਾਡੀ ਈਸੀ ਫਾਰਮ ਦੇ ਵਿੱਚ ਐਵਰੇਜ ਆਊਗੀ 2200 ਗ੍ਰਾਮ ਜਾਂ 2300 ਗ੍ਰਾਮ। ਉਹ ਵੀ ਤੁਹਾਡੀ ਮੈਨੇਜਮੈਂਟ 'ਤੇ ਡਿਪੈਂਡ ਆ, ਤੁਹਾਡੀ ਮੈਨੇਜਮੈਂਟ ਕਿੱਦਾਂ ਦੀ ਆ। ਤਾਂ ਚਲੋ ਹੁਣ ਗੱਲ ਕਰੀਏ ਕਿ ਇਹ ਸਕੀਮ ਦੇ ਵਿੱਚ ਆਉਂਦਾ ਕੀ ਕੀ ਆ, ਤਾਂ ਇਹ ਖਰਚਾ ਕਿੰਨਾ ਕੁ ਆਉਂਦਾ ਆ। ਤਾਂ ਜੋ ਕਿ ਮੇਰਾ ਖਰਚਾ ਆਇਆ ਨਾ ਈਸੀ ਫਾਰਮ ਬਣਾਉਣ ਦਾ, ਉਹ ਮਿੱਤਰੋ ਮੇਰਾ ਸੀ ਕਪੈਸਿਟੀ ਹੈਗੀ ਆ 22,000 ਬਰਡ, ਟੋਟਲ 22,000 ਬਰਡ ਆ। ਤਾਂ ਮੇਰਾ ਜਿਹੜਾ ਈਸੀ ਦਾ ਇਕੱਲਾ ਖਰਚਾ ਆਇਆ, ਉਹ ਆਇਆ 40 ਲੱਖ ਰੁਪਈਆ ਇਕੱਲਾ ਈਸੀ ਕਰਵਾਉਣ ਦਾ, ਪਰਿਵਰਤਨ ਸ਼ੈੱਡ ਦਾ ਮਤਲਬ 40 ਲੱਖ ਰੁਪਈਆ ਇਕੱਲਾ ਖਰਚਾ ਆਇਆ ਮੇਰਾ ਈਸੀ ਕਰਵਾਉਣ ਦਾ ਨਾ। ਬਾਕੀ ਜਨਰੇਟਰ ਦਾ ਕਹਿ ਲਓ, ਬਿਜਲੀ ਦਾ ਕਹਿ ਲਓ, ਇਹ ਸਾਰਾ ਅਲੱਗ ਆ ਇਹ ਤੋਂ, ਇਕੱਲਾ ਈਸੀ ਕਰਵਾਉਣ ਦਾ। ਉਹ ਵੀ ਪਹਿਲਾਂ ਮੈਂ ਸਾਰੇ ਪੈਸੇ ਦਿੱਤੇ ਸੀ ਆਈਬੀ ਕੰਪਨੀ ਨੂੰ, ਪਹਿਲਾਂ ਸਾਰੇ ਪੈਸੇ ਡਿਪੋਜ਼ਿਟ ਹੁੰਦੇ ਆ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ, ਉਹ ਤੋਂ ਬਾਅਦ ਸਾਡਾ ਸਾਰਾ ਸਮਾਨ ਆਉਂਦਾ ਆ। ਤੁਹਾਨੂੰ ਦਿਖਾਊਂਗਾ ਸਮਾਨ ਦੇ ਵਿੱਚ ਕੀ ਕੀ ਹੁੰਦਾ ਆ, ਮਤਲਬ ਕੂਲਿੰਗ ਪੈਡ ਵੀ ਹੁੰਦੇ ਆ, ਨਿੱਪਲ ਸਿਸਟਮ ਹੁੰਦਾ ਆ, ਆਟੋਮੈਟਿਕ ਫੀਡਰ ਲਾਈਨ ਹੁੰਦੇ ਆ। ਤੁਹਾਨੂੰ ਸਾਰੇ ਦਿਖਾਵਾਂਗੇ ਅੱਜ, ਪੂਰੀ ਵੀਡੀਓ ਹੋਊਗੀ, ਬਣੇ ਰਹੋ ਐਂਡ ਤੱਕ।
ਤਾਂ ਜੇ ਤੁਸੀਂ ਇਹ ਸਕੀਮ ਲੈਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਇਹੀ ਸਲਾਹ ਦਊਂਗਾ ਕਿ ਤੁਸੀਂ ਪਹਿਲਾਂ ਨਾ ਥੋੜ੍ਹੇ ਬੱਚਿਆਂ ਤੋਂ ਸਟਾਰਟ ਕਰੋ ਆਪਣਾ, ਕਿਉਂਕਿ ਮੈਨੂੰ ਵੀ ਕਿੰਨੇ ਸਾਲ ਹੋਏ ਕੰਮ ਕਰਦੇ ਨੂੰ। ਸਾਡਾ ਫੈਮਿਲੀ ਬਿਜ਼ਨਸ ਆ ਇਹ ਪੋਲਟਰੀ ਦਾ। ਤਾਂ ਚਲੋ ਗੱਲ ਕਰਦੇ ਹਾਂ। ਜੇ ਤੁਸੀਂ ਇਹ ਕੰਮ ਕਰਨਾ ਚਾਹੁੰਦੇ ਆ ਤਾਂ ਤੁਸੀਂ ਪਹਿਲਾਂ ਛੋਟਾ ਫਾਰਮ ਬਣਾਓ ਖੁਦ ਦਾ, ਥੋੜ੍ਹੇ ਬੱਚੇ ਪਾਓ, ਐਕਸਪੈਰੀਮੈਂਟ ਕਰੋ ਕਿੱਦਾਂ ਤੁਸੀਂ ਬੱਚੇ ਪਾਲਦੇ ਆ, ਕੀ ਰਿਜ਼ਲਟ ਆਉਂਦਾ ਆ। ਉਸ ਹਿਸਾਬ ਨਾਲ ਫਿਰ ਹੌਲੀ ਹੌਲੀ ਨਾ ਡੇ ਬਾਈ ਡੇ ਆਪਣਾ, ਮੰਥ ਬਾਈ ਮੰਥ ਆਪਣਾ ਕੰਮ ਵਧਾਓ, ਕਿਉਂਕਿ ਇਹ ਜਿਹੜਾ ਕੰਮ ਨਾ ਇਹਦੇ ਵਿੱਚ ਨਿਗਰਾਨੀ ਦੀ ਲੋੜ ਬਹੁਤ ਆ। ਕਿਉਂਕਿ ਜਿਵੇਂ ਕਿ ਮੈਂ ਆਪਣੀ ਗੱਲ ਕਰਾਂ ਕਿ ਜਦੋਂ ਮੇਰਾ ਚਿਕਸ ਆਉਂਦਾ ਨਾ, ਚਿਕਸ ਤੋਂ ਲੈ ਕੇ ਐਂਡ ਤੱਕ ਮੈਂ ਹਮੇਸ਼ਾ ਫਾਰਮ 'ਤੇ ਹੁੰਦਾ। ਮਤਲਬ ਕਿ 40 ਦਿਨ ਮੈਂ ਕਿਤੇ ਆਉਣਾ ਨਹੀਂ, ਕਿਤੇ ਜਾਣਾ ਨਹੀਂ। ਤੁਸੀਂ ਜਾ ਸਕਦੇ ਆ, ਬਟ ਮੈਂ ਆਪਣੀ ਦੱਸਦਾ ਕਿਉਂਕਿ ਮੈਂ ਜੋ ਕਿ ਮੇਰਾ ਐਕਸਪੀਰੀਅੰਸ ਹੈ ਨਾ, ਮੈਂ ਕਿਤੇ ਨਹੀਂ ਜਾਂਦਾ ਹੁੰਦਾ ਜਿੰਨਾ ਟਾਈਮ ਚਿਕਸ ਹੁੰਦਾ ਆ, ਕਿਉਂਕਿ ਕੰਮ ਮੈਨੂੰ ਪਹਿਲਾਂ ਆ, ਬਾਕੀ ਕੰਮ ਬਾਅਦ 'ਚੋਂ। ਤਾਂ ਚਲੋ ਹੁਣ ਗੱਲ ਕਰਦੇ ਹਾਂ ਸਕੀਮ ਬਾਰੇ। ਤਾਂ ਕੰਮ ਵਧੀਆ ਆ, ਕੰਪਨੀ ਵੀ ਵਧੀਆ ਆ, ਤੁਸੀਂ ਜਾਓ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ ਆ। ਬਸ ਇੰਨਾ ਹੈ ਕਿ ਤੁਸੀਂ ਕੰਪਨੀ ਨਾਲ ਲੋਇਲ ਰਹੋ, ਤਾਂ ਪੂਰੀ ਇਮਾਨਦਾਰੀ ਨਾਲ ਕੰਮ ਕਰੋ, ਮੈਨੇਜਮੈਂਟ ਰੱਖੋ ਵਧੀਆ, ਦਵਾਈ ਪਾਣੀ ਰੱਖੋ ਓਕੇ, ਪੂਰਾ ਵਧੀਆ ਰਿਜ਼ਲਟ ਆਉਂਦਾ ਆ, ਕੋਈ ਚੱਕਰ ਵਾਲੀ ਗੱਲ ਨਹੀਂ ਆ। ਤਾਂ ਬਾਕੀ ਆਪਣਾ ਬਜਟ ਦੇਖ ਲਿਓ, ਕਿਉਂਕਿ ਬਜਟ ਥੋੜ੍ਹਾ ਜ਼ਿਆਦਾ ਆ ਤਾਂ ਪ੍ਰੋਫਿਟ ਵੀ ਚਲੋ ਵਧੀਆ ਹੁੰਦਾ ਆ, ਪ੍ਰੋਫਿਟ ਵੀ ਸੋਹਣਾ ਆਉਂਦਾ ਆ। ਤਾਂ ਕੋਈ ਵੀ ਕੰਮ ਆ, ਪ੍ਰੋਫਿਟ ਤਾਂ ਆਉਂਦਾ ਹੀ ਆ, ਬਟ ਮਿਹਨਤ 'ਤੇ ਆ, ਜਿੰਨੀ ਤੁਸੀਂ ਮਿਹਨਤ ਕਰੋਗੇ ਉਹ 'ਤੇ ਡਿਪੈਂਡ ਆ ਸਾਰਾ। ਤਾਂ ਚਲੋ ਹੁਣ ਗੱਲ ਕਰੀਏ ਕਿ ਇਹਦੇ ਵਿੱਚ ਸਮਾਨ ਕੀ ਕੀ ਹੁੰਦਾ ਨਾ। ਚਲੋ ਤੁਹਾਨੂੰ ਦਿਖਾਉਂਦੇ ਹਾਂ। ਹੁਣ ਮੈਂ ਕੈਮਰਾ ਬੈਕ ਕੈਮਰਾ ਕਰਦਾ। ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਂਦਾ ਆ, ਇਹਦੇ ਵਿੱਚ ਇੱਕ ਹੁੰਦਾ ਕੰਟਰੋਲ ਪੈਨਲ, ਮਤਲਬ ਕਿ ਜਿੱਦਾਂ ਹੁਣ ਕਹਿ ਲਓ ਗੱਡੀ ਦਾ ਸਟੀਅਰਿੰਗ ਆ ਨਾ, ਇੰਜਨ ਲਾ ਲਓ ਜੋ ਵੀ ਆ। ਚਲੋ ਆਹ ਇਹਦਾ ਕੰਟਰੋਲ ਆ, ਦਿਮਾਗ ਆ। ਇਹਦੇ ਵਿੱਚ ਫੈਨ ਲੱਗੇ ਆ ਉਹ ਪਰਲੀ ਸਾਈਡ 'ਤੇ, ਤੁਸੀਂ ਦੇਖਿਓ ਮੇਰੀ ਬਾਕੀ ਵੀਡੀਓ ਦੇ ਵਿੱਚ ਤਾਂ ਫੈਨ ਵੀ ਹੁਣ ਲੱਗੇ ਹੋਣੇ ਆ। ਬੈਕ ਸਾਈਡ 'ਤੇ ਲੱਗੇ ਆ ਵੱਡੇ ਫੈਨ, ਐਗਜ਼ੋਸਟ ਫੈਨ ਕਹਿੰਦੇ ਆ। ਮੇਰੇ ਲੱਗੇ ਆ ਟੋਟਲ 12, 6 ਥੱਲੇ ਤਾਂ 6 ਹੀ ਉੱਪਰ। ਆਹ ਦੇਖੋ ਤੁਸੀਂ, 1, 2, 3, 4, 5, 6। ਆਹ ਫੈਨ ਦੇ ਕੰਟਰੋਲ ਹੋ ਗਏ ਆ 6। ਆਹ ਹੋ ਗਏ ਫੀਡ ਦੇ, ਆਟੋਮੈਟਿਕ ਫੀਡ ਸਿਸਟਮ ਆ, 1, 2, 3। ਆਹ ਹੋ ਗਏ ਫੀਡਰ ਦੇ, ਆਹ ਹੋ ਗਏ ਕੂਲਿੰਗ ਪੈਡ ਦੇ, ਜਿਹਨੂੰ ਕਹਿ ਦਿੰਦੇ AC EC। ਆਹ ਕੂਲਿੰਗ ਪੈਡ ਲੱਗੇ ਆਪਣੇ ਆ, ਉਹਦਾ ਕੰਟਰੋਲ ਆ। ਆਹ ਪੂਰਾ ਕੰਟਰੋਲਰ ਇਹ ਆ। ਸਾਡਾ ਕੰਮ ਇਹ ਆ, ਫੀਡ ਆਈ, ਲਾ ਕੇ ਇੱਥੇ ਰੱਖਤੀ, ਜਿੱਦਾਂ ਸਾਹਮਣੇ ਰੱਖੀ ਹੋਈ ਆ, ਦੇਖੋ ਬੂਰਾ ਪਿਆ ਆ, ਫੀਡ ਵੀ ਉੱਦਾਂ ਪਈ ਹੁੰਦੀ ਸਾਡੀ। ਚਲੋ ਹੁਣ ਆਪਾਂ ਗੱਲ ਕਰੀਏ ਦੂਜੇ ਨੰਬਰ 'ਤੇ ਆਪਣਾ ਹੈਗਾ ਆ ਨਿੱਪਲ ਸਿਸਟਮ। ਆਹ ਤੁਸੀਂ ਦੇਖ ਸਕਦੇ ਹੋ, ਇਹਨੂੰ ਕੋਈ ਡੇਲੀ ਧੋਣ ਦੀ ਲੋੜ ਨਹੀਂ ਆ, ਬਸ ਇਕੱਲਾ ਇਹਦੀ ਪਾਈਪ ਲਾਈਨ ਉਹ ਆਪਾਂ ਧੋਂਦੇ ਹੁੰਦੇ ਆ, ਉਹ ਵੀ ਜਦੋਂ ਚਿਕਸ ਆਉਂਦੇ ਆ ਉਹ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਰੀਫਰੈਸ਼ ਕਰੀਦਾ ਆ। ਇਹਦੇ ਵਿੱਚ H2O2 ਪਾ ਕੇ, ਤੇਜ਼ਾਬ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਪੂਰਾ ਸਾਫ਼ ਕਰੀਦਾ ਆ।
ਆਹ ਨਿੱਪਲ ਇੱਦਾਂ ਆ ਕਿ ਦੇਖ ਸਕਦੇ ਹੋ, ਆਹ ਚੁੰਝ ਲੱਗੀ ਆ ਇੱਦਾਂ, ਮਤਲਬ ਚਿਕਸ ਇੱਦਾਂ ਕਰੂਗਾ ਤਾਂ ਪਾਣੀ ਉਨਾ ਹੀ ਡਿੱਗੂਗਾ। ਆਹ ਚਲੋ ਡਿੱਗਦਾ ਪਿਆ ਆ, ਉਹ ਵੀ ਇਹਦਾ ਪ੍ਰੈਸ਼ਰ ਆ, ਇਹ ਤੋਂ ਇਹ ਸਾਰਾ ਕੰਟਰੋਲ ਹੁੰਦਾ ਆ ਵੱਧ ਘੱਟ। ਆਹ ਲੈਵਲ ਇਹਦਾ, ਵਾਟਰ ਲੈਵਲ, ਜਿੰਨਾ ਤੁਸੀਂ ਇਹਨੂੰ ਹਾਈ ਕਰੋਗੇ ਲੈਵਲ ਵੱਧ ਜਾਣਾ ਆ, ਤਾਂ ਪਾਣੀ ਥੋੜ੍ਹਾ ਜ਼ਿਆਦਾ ਆਊਗਾ ਨਿੱਪਲ ਦੇ ਵਿੱਚੋਂ। ਜਿੱਦਾਂ ਜਿੱਦਾਂ ਬੱਚਾ ਵੱਡਾ ਹੁੰਦਾ ਨਾ, ਤਾਂ ਉਸ ਹਿਸਾਬ ਨਾਲ ਫਿਰ ਨਿੱਪਲ ਸਿਸਟਮ ਨਾ ਆਪਾਂ ਇਹਨੂੰ ਪਾਣੀ ਦਾ ਘਟਾਉਂਦੇ ਰਹਿੰਦੇ, ਵਧਾਉਂਦੇ ਰਹਿੰਦੇ ਹਾਂ। ਤਾਂ ਆਹ ਇਹਦੀ ਹਾਈਟ ਆ, ਜਿੱਦਾਂ ਬੱਚਾ ਵੱਧਦਾ ਆ ਤਾਂ ਇਹਨੂੰ ਆਪਾਂ ਉਸ ਹਿਸਾਬ ਨਾਲ ਚੱਕ ਦਿੰਦੇ ਹਾਂ। ਉਹ ਵੀ ਚਲੋ ਵੈਂਚ ਲੱਗੀ ਹੋਈ ਆ, ਵੈਂਚ ਨਾਲ ਚੱਕਦੇ ਹਾਂ। ਗੱਲ ਕਰੀਏ ਹੁਣ 3 ਨੰਬਰ 'ਤੇ ਫੀਡਰ ਸਿਸਟਮ, ਜੋ ਕਿ ਮੇਨ ਪੁਆਇੰਟ ਹੁੰਦਾ ਆ ਛੇਵੀਂ ਦੇ ਵਿੱਚ। ਜਿਹੜੇ ਇੱਕ ਨੋਨ ਏਸੀ ਵੀ ਆਉਂਦਾ ਆ ਫਾਰਮ, ਉਹਦੇ ਵਿੱਚ ਕੂਲਿੰਗ ਪੈਡ ਵੀ ਹੁੰਦੇ ਆ, ਨਿੱਪਲ ਸਿਸਟਮ ਵੀ ਹੁੰਦੇ ਆ, ਬਟ ਆਹ ਨਹੀਂ ਹੁੰਦੇ ਫੀਡਰ ਸਿਸਟਮ। ਉਹ ਵਿਦਆਊਟ ਹੁੰਦਾ, ਉਹ ਵੀ ਏਸੀ ਆ, ਪਰ ਉਹ ਪਰਿਵਰਤਨ ਨਹੀਂ ਹੁੰਦਾ, ਉਹ ਇਕੱਲਾ ਏਸੀ ਹੁੰਦਾ। ਉਹਦੇ ਵਿੱਚ ਰੁਪਈਆ 2 ਰੁਪਏ ਘੱਟ ਮਿਲਦੇ ਆ ਆਪਾਂ ਨੂੰ, ਜੇ ਆਪਾਂ ਕੰਪੇਅਰ ਕਰੀਏ ਟੋਟਲ ਪਰਿਵਰਤਨ ਸਕੀਮ ਬਾਰੇ। ਆ ਆਟੋਮੈਟਿਕ ਫੀਡਰ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਫੀਡ ਪੈਂਦੀ ਆ, ਵਿੱਚ ਸਪਰਿੰਗ ਲੱਗਾ ਆ, ਉਹ ਐਂਡ 'ਤੇ ਮੋਟਰ ਲੱਗੀ ਆ, ਉਹ ਮੋਟਰ ਫੀਡ ਖਿੱਚਦੀ ਆ। ਸਾਡਾ ਕੰਮ ਇਹ ਆ ਕਿ ਫੀਡ ਆਈ, ਟੋਟਲ ਮੇਰੇ 6 ਮੋਟਰਾਂ ਲੱਗੀਆਂ, 3 ਥੱਲੇ 3 ਉੱਪਰ। ਆਹ ਤੁਸੀਂ ਦੇਖ ਸਕਦੇ ਹੋ, 1, 2 ਤਾਂ ਉਹ 3। ਇਹਦੇ ਵਿੱਚ ਆਪਾਂ ਇੱਥੋਂ ਫੀਡ ਚੱਕਣੀ, ਜਿੱਦਾਂ ਉਹ ਫੀਡ ਦਾ ਬੋਰਾ ਪਿਆ ਆ, ਇੱਥੋਂ ਫੀਡ ਚੱਕਣੀ, ਇਹਦੇ ਵਿੱਚ ਪਾਈ, ਅੱਗੇ ਮੋਟਰ ਲੱਗੀ ਆ, ਉਹਦਾ ਸੈਂਸਰ ਲੱਗਾ ਆ, ਆਟੋਮੈਟਿਕ ਫੀਡ ਜਦੋਂ ਐਂਡ ਤੱਕ ਜਾਂਦੀ ਆ ਤਾਂ ਬੰਦ ਹੋ ਜਾਂਦੀ ਆ। ਤਾਂ ਮੇਰੇ ਵੀਰੋ ਬਸ ਇਹੀ ਆ, ਇਹ 'ਚ ਫੀਡ ਪੈਂਦੀ ਆ। ਤਾਂ ਬਾਕੀ ਆ ਨਿੱਪਲ ਸਿਸਟਮ ਆ। ਤਾਂ ਹੁਣ ਤਾਂ ਚਲੋ ਠੰਡ ਆ ਨਾ, ਠੰਡ 'ਚ ਹੁਣ ਕੂਲਿੰਗ ਪੈਡ ਦੀ ਲੋੜ ਨਹੀਂ ਪੈਂਦੀ। ਤਾਂ ਆਹ ਹੈਗੇ ਕੂਲਿੰਗ ਪੈਡ। ਪਿੱਛੇ ਜ਼ਮੀਨ ਦੇ ਵਿੱਚ ਅਸੀਂ ਪਾਣੀ ਵਾਲੀ ਟੈਂਕੀ ਦੱਬੀ ਹੋਈ ਆ, 2000 ਲੀਟਰ ਥੱਲੇ, 2000 ਲੀਟਰ ਉੱਪਰ। ਉਹਦੇ ਵਿੱਚ ਪਾਣੀ ਸਟੋਰ ਹੁੰਦਾ ਆ। ਉੱਧਰੋਂ ਆਪਾਂ ਬਟਨ ਪ੍ਰੈਸ ਕਰਦੇ ਹਾਂ ਤਾਂ ਸਾਰਾ ਪਾਣੀ ਕੂਲਿੰਗ ਪੈਡ ਦੇ ਵਿੱਚ ਆਉਂਦਾ ਆ, ਤਾਂ ਇਹ ਪੂਰਾ ਗਿੱਲਾ ਹੋ ਜਾਂਦਾ ਕੂਲਰ ਵਾਂਗੂ। ਤਾਂ ਉਹ ਜਿਹੜੇ ਵੱਡੇ ਪੱਖੇ ਲੱਗੇ ਆ, ਉਹ ਹਵਾ ਖਿੱਚਦੇ ਫਿਰ, ਤਾਂ ਉਹ ਹਵਾ ਇੱਥੋਂ ਖਿੱਚਦੇ ਆ, ਤਾਂ ਪੂਰੀ ਸ਼ੈੱਡ ਆਪਣੀ ਐਨ ਠੰਡੀ ਹੋ ਜਾਂਦੀ ਪੂਰੀ, ਮਤਲਬ ਵਧੀਆ ਆ ਪੂਰਾ ਐਨ ਪੂਰਾ ਅੰਦਰੋਂ ਚਿਲਡ ਹੋ ਜਾਂਦਾ ਪੂਰਾ। ਤਾਂ ਆਹ ਕੂਲਿੰਗ ਪੈਡ ਦੇ ਗੱਤੇ ਦੇ ਆਪਣੇ ਇਹ, ਆਹ ਦੇਖੋ, ਇਹ ਗੱਤੇ ਦੇ ਆ, ਇਹ ਕੋਈ ਲੋਹੇ ਦੇ ਨਹੀਂ, ਕੋਈ ਪਲਾਸਟਿਕ ਨਹੀਂ ਆ। ਜਿਹੜਾ ਗੱਤਾ ਹੁੰਦਾ ਨਾ ਕੂਲਰ ਦੇ ਵਿੱਚ, ਇਹ ਸੇਮ ਟੂ ਸੇਮ ਉਹੀ ਚੀਜ਼ ਲੱਗੀ ਹੋਈ ਆ। 50 ਫੁੱਟ ਦੇ ਆ, 50 ਜਾਂ 35 ਫੁੱਟ ਦੇ ਆ ਮੇਬੀ। ਉੱਧਰ ਵੀ ਆ ਤਾਂ ਇੱਧਰ ਵੀ ਆ। ਆਹ ਕੂਲਿੰਗ ਪੈਡ ਆ, ਚਲੋ ਇਹ ਤਾਂ ਇਹਨਾਂ ਲੋੜ ਪੈਂਦੀ ਗਰਮੀਆਂ ਨੂੰ। ਤਾਂ ਬਸ ਆਹੀ ਆ। ਜੇ ਕੋਈ ਗੱਲ ਨਾ ਸਮਝ ਲੱਗੀ ਹੋਵੇ ਮੇਰੇ ਵੀਰੋ, ਤਾਂ ਮੈਨੂੰ ਤੁਸੀਂ ਮੈਸੇਜ ਕਰ ਦਿਓ, ਤੁਹਾਨੂੰ ਮੈਂ ਰਿਪਲਾਈ ਕਰੂੰਗਾ ਜ਼ਰੂਰ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਮੇਰੇ 4 ਲਾਈਨਾਂ ਨਿੱਪਲਾਂ ਦੀ ਲੱਗੀਆਂ ਆ, 1, 2, 3, 4। ਇਹ ਇੱਦਾਂ ਆ, ਇਹ ਨਹੀਂ ਕਿ ਜੇ ਮੇਰੇ 4 ਆ ਤੁਹਾਡੇ ਵੀ 4, ਕਿਉਂਕਿ ਮੇਰੇ ਫਾਰਮ ਦੀ ਲੰਬਾਈ ਹੈਗੀ ਆ 38 ਫੁੱਟ। ਜੇ ਤੁਹਾਡੀ ਲੰਬਾਈ ਹੋਈ 40 ਤੋਂ 42 ਫੁੱਟ, ਤੁਹਾਡੇ ਫਿਰ ਫੀਡ ਦੀਆਂ ਹੋ ਜਾਣੀਆਂ 4 ਲਾਈਨਾਂ, ਇਹ 5 ਹੋ ਜੂਗੀਆਂ। ਤਾਂ ਇੱਦਾਂ ਜਿੰਨੀ ਫਾਰਮ ਦੀ ਚੌੜਾਈ ਜ਼ਿਆਦਾ ਆ, ਤਾਂ ਉਨੇ ਹੀ ਆਪਣੇ ਪਾਈਪਲਾਈਨ ਜ਼ਿਆਦਾ ਹੋ ਜਾਣੀ ਆ।
ਤਾਂ ਜਿਹੜੀ ਹੁਣ ਪਰਿਵਰਤਨ ਸਕੀਮ 'ਚ GC ਕਿੰਨੀ ਮਿਲਦੀ ਆ, ਉਹ ਮਿਲਦੀ ਆ 9 ਰੁਪਏ 90 ਪੈਸੇ। ਸਭ ਤੋਂ ਜ਼ਿਆਦਾ GC ਪਰਿਵਰਤਨ ਵਿੱਚ ਹੀ ਮਿਲਦੀ ਆ। ਨੋਰਮਲ ਦੇ ਵਿੱਚ ਖਰੇ 7.5 ਰੁਪਏ ਆ, 7 ਰੁਪਏ ਇੰਨੇ ਕੁ ਹੀ ਆ ਪਰਿਵਰਤਨ ਦੇ, ਕਿਉਂਕਿ ਖਰਚੇ ਵੀ ਜ਼ਿਆਦਾ ਨਾ, ਬਿੱਲ ਬਹੁਤ ਹੁੰਦਾ ਆ। 3 ਫੇਜ਼ ਦਾ ਕਨੈਕਸ਼ਨ ਆ, ਲੋਡ ਕਿੰਨਾ ਤੁਸੀਂ ਦੇਖ ਲਓ, ਤਿੰਨ ਮੋਟਰਾਂ ਆਹੀ ਆ, ਤਾਂ 6 ਪੱਖੇ ਆ ਥੱਲੇ, ਤਾਂ 6 ਉੱਪਰ, 12 ਮੋਟਰਾਂ ਉਹ ਹੋ ਗਈਆਂ। ਤਿੰਨ ਮੋਟਰਾਂ ਥੱਲੇ, ਤਿੰਨ ਉੱਪਰ, 12 ਤੇ 6 18, ਤੇ ਇੱਕ ਕੂਲਿੰਗ ਪੈਡ ਦੀ ਮੋਟਰ ਥੱਲੇ ਤੇ ਇੱਕ ਉੱਪਰ, ਟੋਟਲ 20 ਮੋਟਰਾਂ ਤੋਂ ਉੱਪਰ ਸਮਰਸੀਬਲ। ਕਿੰਨੀਆਂ ਮੋਟਰਾਂ ਆਪਣੇ ਹਿਸਾਬ ਲਾ ਲਓ। ਤੇ ਮੇਰਾ ਲੋਡ ਹੈਗਾ ਆ 30 ਕਿਲੋ ਵਾਟ ਲੋਡ ਆ, ਤੇ 26 ਤੋਂ 30 ਕਿਲੋ ਵਾਟ ਟੋਟਲ ਲੋਡ ਆ ਜੋ ਮੇਰਾ ਬਣਦਾ ਆ। ਤਾਂ ਖਰਚੇ ਵੀ ਉਨੇ ਹੀ ਆ ਏਸੀ ਦੇ, ਇਹ ਨਹੀਂ ਇਕੱਲੇ ਸਾਨੂੰ ਮੁਨਾਫਾ ਹੀ ਹੁੰਦਾ ਆ, ਖਰਚੇ ਵੀ ਏਸੀ ਬਹੁਤ ਆ, ਕਿਉਂਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਫਾਰਮ ਦਾ। ਇਨਕਮ ਵੀ ਜ਼ਿਆਦਾ ਆਉਂਦੀ ਆ ਤਾਂ ਬਿੱਲ ਵੀ ਜ਼ਿਆਦਾ ਆਉਂਦਾ ਆ। ਤਾਂ ਬਸ ਇਹੀ ਦੋ ਚਾਰ ਗੱਲਾਂ ਸੀਗੀਆਂ। ਬਾਕੀ ਸਾਡਾ ਲੈਂਟਰ ਪਿਆ ਸਾਡੇ ਉੱਪਰ, ਸਾਡੀ ਸ਼ੈੱਡ ਹੈਗੀ ਪੂਰੀ ਪੱਕੀ, ਪੂਰੇ RCC ਬੀਮ ਲੱਗੇ ਹੋਏ ਆ, ਦੇਖੋ ਤੁਸੀਂ ਜਿੱਦਾਂ ਮੈਂ। ਬਾਕੀ ਚਲੋ thank you, support ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ, ਓਕੇ।